ਆਮ ਪਾਰਟੀਆਂ ਨਾਲੋਂ ਕਿਹੜੀ ਚੀਜ਼ ਲੋਕਾਂ ਲਈ ਤੁਸੀਂ ਨਵੀਂ ਕਰ ਕਰ ਰਹੇ ਹੋ?
ਦਸ ਸਾਲ ਦਾ ਰਾਜ ਕਰਿਆ ਤੇ ਅੱਜ ਫੇਰ ਉਹ ਲੋਕ ਰੈਲੀਆਂ ਕਰਦੇ ਨੇ ਪੰਜਾਬ ਬਚਾਓ। ਮਤਲਬ ਦਸ ਸਾਲਾਂ 'ਚ ਤੁਸੀਂ ਕੋਈ ਐਦਾਂ ਦਾ ਰੋਡ ਮੈਪ ਜਾਂ ਤਿਆਰੀ ਨਹੀਂ ਕਰਕੇ ਗਏ, ਕੋਈ ਐਦਾਂ ਦੀ ਪ੍ਰੋਗਰਾਮਿੰਗ ਨਹੀਂ ਕਰਕੇ ਗਏ ਕਿ ਪੰਜਾਬ ਬਚ ਸਕਦਾ। ਅੱਜ ਵੋਟਾਂ ਮੰਗੀਆਂ ਜਾ ਰਹੀਆਂ ਨੇ ਕੰਮ ਪੂਰੇ ਕਰਨ ਤੋਂ ਬਾਅਦ। ਆਮ ਆਦਮੀ ਪਾਰਟੀ ਨੇ ਇੱਕ ਸ਼ਬਦ ਲਿਆ, ਗਰੰਟੀ। ਅਸੀਂ ਵਾਅਦਾ ਨਹੀਂ ਕਰਦੇ, ਅਸੀਂ ਗਰੰਟੀ ਦਿੰਦੇ ਹਾਂ। ਉਹ ਵੀ ਵਾਅਦਾ ਨਹੀਂ ਕਰਦੇ। ਹੁਣ ਉਹ ਕਹਿੰਦਾ ਮੋਦੀ ਕੀ ਗਰੰਟੀ। ਕਹਿਣ ਦਾ ਮਤਲਬ ਆ ਇਹ ਹੁੰਦਾ ਬਦਲਾਅ ਜਿਹੜਾ ਤੁਹਾਡੀ ਜੀਭ ਤੇ ਲੈ ਕੇ ਆਂਦਾ ਅਸੀਂ।
ਕਿਹੜਾ ਕੰਮ ਹੈ ਜਿਹੜਾ ਮੇਨ ਤੁਸੀਂ ਕਹਿ ਸਕਦੇ ਹੋ ਵੀ ਆਹ ਅਸੀਂ ਗਰੰਟੀ ਪੂਰੀ ਕੀਤੀ ਹੈ?
ਕਿ ਜਰਨਲ ਵਰਗ ਦੀਆਂ ਵੀ ਬਿਜਲੀ ਦੀਆਂ ਯੂਨਿਟਾਂ ਮਾਫ ਕਰੀਆਂ ਗਈਆਂ। ਇਹ ਪਹਿਲੀ ਵਾਰ ਹੋਇਆ ਸਾਡੇ ਦੇਸ਼ ਦੇ ਇਤਿਹਾਸ 'ਚ ਕਿ ਅਸੀਂ ਜਾਤ ਪਾਤ ਨਹੀਂ, ਗਰੀਬੀ ਦੇਖ ਕੇ ਆਪਣੀਆਂ ਜਿਹੜੀਆਂ ਸਹੂਲਤਾਂ ਉਹ ਦੇਣੀਆਂ ਸ਼ੁਰੂ ਕੀਤੀਆਂ।
ਵੀ ਅਸੀਂ ਜਿਹੜੇ ਆ, ਚਾਹੇ ਐਮ ਐਲ ਏ ਦੀ ਟਿਕਟ ਹੈ, ਚਾਹੇ ਐਮ ਪੀ ਦੀ ਟਿਕਟ ਹੈ, ਵੀ ਅਸੀਂ ਆਮ ਲੋਕਾਂ ਨੂੰ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਦਵਾਂਗੇ ਜੀ।
ਸੋ ਜਿਹੜੀਆਂ ਤੁਸੀਂ ਅਕਾਲੀ ਕਾਂਗਰਸੀਆਂ ਦੀਆਂ ਗੱਲਾਂ ਕਰੀਆਂ, ਸਿਰਫ ਦੋ ਟਿਕਟਾਂ ਨੇ ਸਾਡੇ ਕੋਲ।
ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਤੁਹਾਡੇ ਨਾਲ ਦੀਦਾਰ ਗੁਰਨਾ। ਅੱਜ ਇੱਕ ਨਵੇਂ ਮਹਿਮਾਨ ਨਾਲ ਹਾਜ਼ਰ ਹੋਏ ਹਾਂ। ਸੋ ਆਮ ਆਦਮੀ ਪਾਰਟੀ ਲੋਕਾਂ ਨਾਲ ਕਿਹੜੇ ਵਾਅਦੇ ਕਰਕੇ ਸੱਤਾ 'ਚ ਆਈ, ਢਾਈ ਦੋ ਢਾਈ ਸਾਲ ਦੀ ਜਿਹੜੀ ਸਰਕਾਰ ਹੈ ਉਹਦੇ 'ਚ ਉਹਨਾਂ ਨੇ ਕੀ ਕੀ ਲੋਕਾਂ ਲਈ ਕੀਤਾ, ਸੋ ਇਹ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਅੱਜ ਆਪਣੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ Rashpinder Singh raja ਜੀ ਨੇ। ਆਪਾਂ ਬੈਠੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਕਰਦੇ ਹਾਂ ਸਵਾਗਤ, ਫਿਰ ਸਵਾਲਾਂ ਦਾ ਸਿਲਸਿਲਾ ਆਪਾਂ ਕਰਦੇ ਹਾਂ ਸ਼ੁਰੂ। ਸੋ ਰਸ਼ਪਿੰਦਰ ਜੀ, ਸਵਾਗਤ ਹੈ ਤੁਹਾਡਾ babushahi 'ਚ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਦੀਦਾਰ ਜੀ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਵਿਚਾਰ, ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਸਾਡੇ ਕੋਲ ਆਏ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਰਸ਼ਪਿੰਦਰ ਜੀ, ਲੋਕ ਸਭਾ ਚੋਣਾਂ ਦਾ ਜਿਹੜਾ ਆਗਾਜ਼ ਹੈ ਹੋ ਚੁੱਕਿਆ ਹੈ, ਪੂਰੇ ਦੇਸ਼ ਦੇ ਵਿੱਚ ਪੂਰਾ ਜਿਹੜਾ ਹੈਗਾ ਵੋਟਾਂ ਪੈ ਵੀ ਰਹੀਆਂ ਨੇ।
ਹੋ ਚੁੱਕੇ,
ਸੋ ਆਪਣੇ ਪੰਜਾਬ ਦੇ ਵਿੱਚ ਥੋੜ੍ਹਾ ਹੀ ਸਮਾਂ ਰਹਿ ਗਿਆ, ਜਿਹੜਾ ਚੋਣ ਪ੍ਰਚਾਰ ਆ ਉਹ ਪੂਰੇ ਜ਼ੋਰਾਂ 'ਤੇ ਚੱਲ ਰਿਹਾ।
ਬਿਲਕੁਲ ਬਿਲਕੁਲ ਚੱਲ ਰਿਹਾ।
ਅਤੇ ਰਵਾਇਤੀ ਪਾਰਟੀਆਂ ਨਾਲੋਂ, ਆਮ ਪਾਰਟੀਆਂ ਨਾਲੋਂ ਕਿਹੜੀ ਚੀਜ਼ ਲੋਕਾਂ ਲਈ ਤੁਸੀਂ ਨਵੀਂ ਕਰ ਕਰ ਰਹੇ ਹੋ?
ਦੇਖੋ ਜੀ, ਅੱਜ ਤੋਂ ਪਹਿਲਾਂ ਜਿੰਨੀਆਂ ਵੀ ਵੋਟਾਂ ਪਈਆਂ ਨੇ, ਮੈਂ ਆਪਣੀ ਸੋਝੀ ਦੀ ਗੱਲ ਕਰੂੰਗਾ ਤੇ ਇਤਿਹਾਸ ਦੀ ਗੱਲ ਕਰੂੰਗਾ। ਹਰ ਵਾਰੀ ਵੋਟਾਂ 'ਚ ਕਾਂਗਰਸ ਹੋਵੇ ਜਾਂ ਅਕਾਲੀ ਦਲ ਜਾਂ ਬੀਜੇਪੀ, ਇਹਨਾਂ ਪਾਰਟੀਆਂ ਨੇ ਵਾਰ-ਵਾਰ ਆ ਕੇ ਲੋਕਾਂ ਤੋਂ ਮੌਕੇ ਮੰਗੇ ਨੇ। ਜਿਹਦੀ ਸਰਕਾਰ ਹੁੰਦੀ ਸੀ ਉਹ ਵੀ ਆ ਕੇ ਕਹਿੰਦਾ ਸੀ ਇੱਕ ਮੌਕਾ ਹੋਰ ਦੇ ਦਿਓ। ਦੂਜੀ ਵਾਰ ਸਰਕਾਰ ਬਣਾਈ, ਫੇਰ ਆ ਕੇ ਮੌਕਾ ਮੰਗਿਆ। ਦਸ ਸਾਲ ਦਾ ਰਾਜ ਕਰਿਆ ਤੇ ਅੱਜ ਫੇਰ ਉਹ ਲੋਕ ਰੈਲੀਆਂ ਕਰਦੇ ਨੇ ਪੰਜਾਬ ਬਚਾਓ। ਮਤਲਬ ਦਸ ਸਾਲਾਂ 'ਚ ਤੁਸੀਂ ਕੋਈ ਐਦਾਂ ਦਾ ਰੋਡ ਮੈਪ ਜਾਂ ਤਿਆਰੀ ਨਹੀਂ ਕਰਕੇ ਗਏ, ਕੋਈ ਐਦਾਂ ਦੀ ਪ੍ਰੋਗਰਾਮਿੰਗ ਨਹੀਂ ਕਰਕੇ ਗਏ ਕਿ ਪੰਜਾਬ ਬਚ ਸਕਦਾ।
ਡਰਾਮੇ ਕਰ ਰਹੇ ਨੇ ਕਿ ਪੰਜਾਬ ਬਚਾਓ। ਕਹਿਣ ਤੋਂ ਭਾਵ ਅੱਜ ਜਿਹੜੀਆਂ ਵੋਟਾਂ ਨੇ, ਆਮ ਆਦਮੀ ਪਾਰਟੀ ਨੇ ਇੱਕ ਪਿਰਤ ਪਾਤੀ, ਚਾਹੇ ਸੈਂਟਰ ਦੀ ਰਾਜਨੀਤੀ ਦੀ ਗੱਲ ਕਰ ਲਈਏ, ਚਾਹੇ ਪੰਜਾਬ ਦੀ ਰਾਜਨੀਤੀ ਦੀ ਗੱਲ ਕਰ ਲਈਏ। ਅੱਜ ਤੋਂ ਪਹਿਲਾਂ ਵੋਟਾਂ ਮੰਗੀਆਂ ਜਾਂਦੀਆਂ ਸੀ ਵਾਅਦੇ ਕਰਕੇ, ਅੱਜ ਵੋਟਾਂ ਮੰਗੀਆਂ ਜਾ ਰਹੀਆਂ ਨੇ ਕੰਮ ਪੂਰੇ ਕਰਨ ਤੋਂ ਬਾਅਦ। ਆਮ ਆਦਮੀ ਪਾਰਟੀ ਨੇ ਇੱਕ ਸ਼ਬਦ ਲਿਆ, ਗਰੰਟੀ। ਅਸੀਂ ਵਾਅਦਾ ਨਹੀਂ ਕਰਦੇ, ਅਸੀਂ ਗਰੰਟੀ ਦਿੰਦੇ ਹਾਂ। ਜਿਵੇਂ ਕੰਪਨੀਆਂ ਗਰੰਟੀ ਦਿੰਦੀਆਂ ਵੀ ਆਹ ਮੋਬਾਇਲ ਫੋਨ ਆ, ਐਪਲ ਫੋਨ ਆ, ਐਪਲ ਦਾ ਫੋਨ ਡੇਢ ਲੱਖ ਦਾ ਕਿਉਂ ਵਿਕਦਾ? ਐਪਲ ਗਰੰਟੀ ਦਿੰਦਾ ਜੇ ਸਾਲ ਦੇ ਵਿੱਚ, ਦੋ ਸਾਲ ਦੇ ਵਿੱਚ ਇਹਦੇ 'ਚ ਕੋਈ ਵੀ ਕਮੀ ਜਾਂ ਨੁਕਸ ਆ ਗਿਆ, ਤੁਸੀਂ ਕੁਛ ਨਹੀਂ ਕਰਨਾ, ਜਾ ਕੇ ਉਹਨਾਂ ਦੇ ਕਾਊਂਟਰ 'ਤੇ ਰੱਖਿਆ ਹੋਣਾ, ਨਵਾਂ ਚੱਕ ਲਿਆਉਣਾ। ਇਹਨੂੰ ਕਿਹਾ ਜਾਂਦਾ ਗਰੰਟੀ। ਆਮ ਆਦਮੀ ਪਾਰਟੀ ਨੇ ਇਸੇ ਤਰਜ਼ 'ਤੇ
ਕਿਹੜੀ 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 ਗਰੰਟੀ ਪੂਰੀ ਕੀਤੀ ਹੈ ਹੁਣ ਤੱਕ?
ਗਰੰਟੀਆਂ ਦੇ ਵੀ ਪੂਰੇ ਆਵਾਂਗੇ। ਪਹਿਲਾਂ ਮੈਂ ਪਹਿਲੇ ਜਵਾਬ ਨੂੰ ਥੋੜ੍ਹਾ ਜਿਹਾ ਕਲੀਅਰ ਕਰ ਦੇਵਾਂ ਤੁਹਾਡੇ ਨੂੰ ਵੀ ਫਰਕ ਕੀ ਹੈ ਸਾਡਾ ਤੇ ਦੂਜੀਆਂ ਪਾਰਟੀਆਂ ਦਾ।
ਜੀ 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 ਜੀ
ਇਹ ਫਰਕ ਆ ਕਿ ਅੱਜ ਨਰਿੰਦਰ ਮੋਦੀ ਜਿਹੜੀ ਦਹਾਕਿਆਂ ਪਾਣੀ ਪੁਰਾਣੀ ਪਾਰਟੀ ਆ, ਕਈ ਸੂਬਿਆਂ 'ਚ ਉਹਦੀਆਂ ਸਰਕਾਰਾਂ ਨੇ ਕੇਂਦਰ 'ਚ ਦਸ ਸਾਲ ਰਾਜ ਕਰਿਆ, ਅੱਜ ਉਹ ਵੀ ਸਾਡੀ ਪਾਰਟੀ ਦਾ ਸ਼ਬਦ ਗਰੰਟੀ ਵਰਤਣ ਲਈ ਮਜਬੂਰ ਹੋ ਗਏ। ਉਹ ਵੀ ਵਾਅਦਾ ਨਹੀਂ ਕਰਦੇ। ਹੁਣ ਉਹ ਕਹਿੰਦਾ ਮੋਦੀ ਕੀ ਗਰੰਟੀ। ਕਹਿਣ ਦਾ ਮਤਲਬ ਆ ਇਹ ਹੁੰਦਾ ਬਦਲਾਅ ਜਿਹੜਾ ਤੁਹਾਡੀ ਜੀਭ ਤੇ ਲੈ ਕੇ ਆਂਦਾ। ਅਸੀਂ ਇਹਨੂੰ ਕਹਿੰਦੇ ਆ ਕੇਜਰੀਵਾਲ ਦਾ ਜਾਦੂ। ਸੋ ਇਹ ਜਾਦੂ ਸਿਰਫ ਹਜੇ ਦਸ ਸਾਲ ਹੋਏ ਨੇ ਸਾਨੂੰ ਪਾਰਟੀ ਬਣਾ ਕੇ ਆਮ ਲੋਕਾਂ ਦੀ ਸੇਵਾ ਕਰਨ ਲੱਗਿਆਂ ਨੂੰ, ਤੇ ਦਸ ਸਾਲ 'ਚ ਅਸੀਂ ਇਹਨਾਂ ਪਾਰਟੀਆਂ ਦੇ ਅੰਦਰ ਇੱਕ ਡਰ ਪੈਦਾ ਕਰਤਾ, ਇੱਕ ਭੈ ਪੈਦਾ ਕਰਤਾ ਕਿ ਕੰਮ ਕਰਨਾ ਪਊਗਾ, ਜੇ ਕੰਮ ਨਹੀਂ ਕਰੋਗੇ ਹੁਣ ਵੋਟਾਂ ਨਹੀਂ ਪੈਣੀਆਂ। ਤੇ ਉਹ ਡਰ ਆ ਜਿਹੜਾ ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ।
ਤੁਹਾਡੀ ਪਾਰਟੀ ਨੇ ਜਿਹੜੇ ਪਿਛ- ਪਿਛਲੇ ਦੋ ਢਾਈ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ, ਯੂਥ ਲਈ ਜਾਂ ਆਮ ਲੋਕਾਂ ਲਈ ਕਿਹੜਾ ਕੰਮ ਹੈ ਜਿਹੜਾ ਮੇਨ ਤੁਸੀਂ ਕਹਿ ਸਕਦੇ ਹੋ ਵੀ ਆਹ ਅਸੀਂ ਗਰੰਟੀ ਪੂਰੀ ਕੀਤੀ ਹੈ ਜਾਂ ਆਹ ਕੰਮ ਅਸੀਂ ਆਮ ਪਾਰਟੀਆਂ ਨਾਲੋਂ ਹਟ ਕੇ?
ਬਿਲਕੁਲ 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 ਸਹੀ, ਬਹੁਤ ਵਧੀਆ ਸਵਾਲ ਆਈ ਤੁਹਾਡਾ। ਅਸੀਂ ਆਮ ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਅਸੀਂ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਸੌਖਾ ਕਰਾਂਗੇ, ਬਿਨਾਂ ਭੇਦ ਭਾਵ ਕਰਾਂਗੇ। ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਫਿਲਾਸਫੀ ਆ, ਜਿਹੜੀ ਉਹਨਾਂ ਦੀ ਸਾਨੂੰ ਦਿੱਤੀ ਹੋਈ ਦੇਣ ਆ, ਸਰਬੱਤ ਦਾ ਭਲਾ, ਉਹਦੇ ਅਨੁਸਾਰ ਕੰਮ ਕਰਾਂਗੇ। ਇਹ ਪਹਿਲੀ ਵਾਰ ਹੋਇਆ ਸਾਡੇ ਦੇਸ਼ 'ਚ ਕਿ ਜਰਨਲ ਵਰਗ ਦੀਆਂ ਵੀ ਬਿਜਲੀ ਦੀਆਂ ਯੂਨਿਟਾਂ ਮਾਫ ਕਰੀਆਂ ਗਈਆਂ। ਕੋਈ ਜਾਤ ਪਾਤ ਨਹੀਂ ਦੇਖੀ ਗਈ, ਕਿਸੇ ਦੇ ਕਾਰਡ ਨਹੀਂ ਮੰਗਾਏ ਗਏ, ਕਿਸੇ ਤੋਂ ਜਾਤੀ ਕਾਰਡ ਨਹੀਂ ਬਣਾਏ ਗਏ। ਸਿਰਫ ਤੇ ਸਿਰਫ ਇਹ ਦੇਖਿਆ ਗਿਆ ਕਿ ਇਹ ਬੰਦਾ ਛੇ ਸੌ ਯੂਨਿਟਾਂ ਵਰਤਦਾ ਤਾਂ ਇਹਦੀਆਂ ਛੇ ਸੌ ਮਾਫ ਆ, ਜਿਹਦੇ ਉੱਤੋਂ ਵਰਤੂਗਾ ਤਾਂ ਉਹਦਾ ਬਿੱਲ ਦੇਣਾ ਪਊਗਾ।
ਠੀਕ ਹੈ।
ਇਹ ਪਹਿਲੀ ਵਾਰ ਹੋਇਆ ਸਾਡੇ ਦੇਸ਼ ਦੇ ਇਤਿਹਾਸ 'ਚ ਕਿ ਅਸੀਂ ਜਾਤ ਪਾਤ ਨਹੀਂ, ਗਰੀਬੀ ਦੇਖ ਕੇ ਆਪਣੀਆਂ ਜਿਹੜੀਆਂ ਸਹੂਲਤਾਂ ਉਹ ਦੇਣੀਆਂ ਸ਼ੁਰੂ ਕੀਤੀਆਂ। ਇਕਨੋਮਿਕਲੀ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ, ਜ਼ਰੂਰਤਮੰਦ ਲੋਕਾਂ ਨੂੰ ਸਹੂਲਤ ਦਿੱਤੀ ਆ। ਹੋ ਸਕਦਾ ਹੈ ਤੁਹਾਡਾ ਵੀ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਵੇ,
ਓਕੇ,
ਇਹ ਸੱਚਾਈ ਆ। ਪਚਾਸੀ ਤੋਂ ਨੱਬੇ ਫੀਸਦੀ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਇਆ ਪਿਛਲੇ ਮਹੀਨੇ 'ਚ।
ਠੀਕ ਹੈ।
ਸੋ ਇਹ ਹੁੰਦੀ ਆ ਕੀਤੀ ਹੋਈ ਗੱਲ ਨੂੰ ਪੂਰਾ ਕਰਨਾ, ਉਹ ਵੀ ਸਾਲ ਤੋਂ ਡੇਢ ਸਾਲ ਦੇ ਵਿੱਚ, ਜਦ ਕਿ ਪੰਜਾਬ ਦੇ ਸਿਰ ਤੇ ਲੱਖਾਂ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਸਾਨੂੰ ਵਿਰਾਸਤ ਵਿੱਚ ਅਕਾਲੀ, ਕਾਂਗਰਸੀ ਤੇ ਬੀਜੇਪੀ ਵਾਲੀ ਛੱਡ ਕੇ ਗਏ ਨੇ, ਉਹ ਕਰਜ਼ੇ ਦੀਆਂ ਕਿਸ਼ਤਾਂ, ਉਹਦਾ ਵਿਆਜ ਵੀ ਤਾਰਨਾ ਤੇ ਆਮ ਲੋਕਾਂ ਨੂੰ ਸਹੂਲਤ ਵੀ ਦੇਣੀ ਆ। ਫਿਰ ਵੀ ਅਸੀਂ ਇਹਦੇ 'ਚ ਕਾਮਯਾਬ ਹੋਏ ਆ। ਬਿਜਲੀ ਬੋਰਡ ਨੂੰ ਵੀਹ ਹਜ਼ਾਰ ਕਰੋੜ ਦੀ ਸਬਸਿਡੀ ਵੀ ਐਡਵਾਂਸ ਦਿੰਦੇ ਆ। ਇਹ ਜਿਹੜਾ ਬਿੱਲ ਆ, ਸੋ ਮੈਂ ਇੱਕ ਤੁਹਾਨੂੰ ਛੋਟੀ ਗੱਲ ਕਰਨਾ ਚਾਹੁੰਦਾ ਤਾਂ ਕਿ ਆਮ ਲੋਕਾਂ ਦੇ ਸਮਝ ਸੌਖੀ ਆ ਜਾਵੇ। ਇਹ ਜਿਹੜੀਆਂ ਛੇ ਸੌ ਯੂਨਿਟਾਂ ਮਾਫ ਨੇ, ਇਹ ਮਾਫ ਨਹੀਂ, ਇਹਦਾ ਬਿੱਲ ਭਰਿਆ ਜਾਂਦਾ। ਇਹਦਾ ਬਿੱਲ ਭਰਦੀ ਹੈ ਪੰਜਾਬ ਸਰਕਾਰ, ਭਗਵੰਤ ਮਾਨ।
ਸਰਕਾਰ, ਪੰਜਾਬ ਸਰਕਾਰ।
ਜੇ ਮੇਰੀਆਂ ਛੇ ਸੌ ਯੂਨਿਟਾਂ ਦਾ ਬਿੱਲ ਮਾ ਪੰਜ ਹਜ਼ਾਰ ਬਿੱਲ ਮਾਫ ਹੋਇਆ ਤਾਂ ਉਹ ਪੰਜ ਹਜ਼ਾਰ ਬਿੱਲ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੇ ਭਰਿਆ, ਬਿਜਲੀ ਬੋਰਡ ਨੂੰ ਪੰਜ ਹਜ਼ਾਰ ਦਿੱਤਾ ਗਿਆ। ਸੋ ਅੱਜ ਪੰਜਾਬ ਦਾ ਪੁੱਤ ਬਣ ਕੇ ਭਗਵੰਤ ਸਿੰਘ ਮਾਨ ਨੱਬੇ ਪ੍ਰਤੀਸ਼ਤ ਘਰਾਂ ਦਾ ਪੁੱਤ ਬਣ ਗਿਆ ਉਹ, ਜਦੋਂ ਨੱਬੇ ਪ੍ਰਤੀਸ਼ਤ ਘਰਾਂ ਦਾ ਬਿੱਲ ਉਹ ਭਰਨ ਲੱਗ ਗਿਆ। ਸੋ ਇਹ ਸਹੂਲਤਾਂ ਇੱਕ, ਦੂਜੀ ਬਿਆਲੀ ਤੋਂ ਤਰਤਾਲੀ ਹਜ਼ਾਰ ਨੌਕਰੀਆਂ ਸਰਕਾਰੀ ਜਿਹੜੀਆਂ ਪਿਛਲੇ ਇਹਨਾਂ ਨੇ ਪੰਦਰਾਂ ਸਾਲ 'ਚ ਨਹੀਂ ਦਿੱਤੀਆਂ, ਅਸੀਂ ਦੋ ਸਾਲਾਂ 'ਚ ਦੇਤੀਆਂ, ਜਿਹਦੇ 'ਚੋਂ ਬਹੁਤ ਸਾਰੇ ਹਾਈ ਕੋਰਟ ਦੇ ਕੇਸ ਸੀਗੇ, ਬਹੁਤ ਸਾਰੀਆਂ ਦਿੱਕਤਾਂ ਸੀਗੀਆਂ, ਪਰੇਸ਼ਾਨੀਆਂ ਸੀਗੀਆਂ, ਸਾਰੇ ਹੌਲੀ ਹੌਲੀ ਉਹਨਾਂ ਨੂੰ ਸੋਲਵ ਕਰਨ ਲੱਗੇ ਹੋਏ ਨਾ। ਤੇ ਹੁਣ ਵੀ ਕੁਛ ਸਾਡੇ ਵੀਰ ਭਰਾ ਜਿਹੜੇ ਜਿਨ੍ਹਾਂ ਦੇ ਕੋਰਟ ਕੇਸ ਲੱਗੇ ਹੋਏ ਨੇ, ਉਹਨਾਂ ਨੂੰ ਹੱਲ ਕਰਕੇ ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਜੁਆਇਨਿੰਗ ਲੈਟਰ ਫੜਾ ਕੇ ਕੁਰਸੀਆਂ 'ਤੇ ਬਿਠਾਵਾਂਗੇ ਤਾਂ ਕਿ ਉਹ ਪੰਜਾਬ ਦੀ ਸੇਵਾ ਕਰ ਸਕਣ, ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਣ ਤੇ ਇਸੇ ਦੇਸ਼, ਇਸੇ ਮਿੱਟੀ 'ਤੇ ਰਹਿ ਕੇ ਪੰਜਾਬ ਦੀ ਸੇਵਾ ਕਰ ਸਕਣ।
Rashpinder ਜੀ, ਜਦੋਂ ਪਾਰਟੀ ਤੁਹਾਡੀ ਪੰਜਾਬ ਦੇ ਵਿੱਚ ਆਈ ਹੈ, ਦੋ ਹਜ਼ਾਰ ਚੌਦਾਂ ਦੀ ਚੋਣ ਲੜੀ ਹੈ, ਉਸ ਸਮੇਂ ਪਾਰਟੀ ਜਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ, ਦੋ ਹਜ਼ਾਰ ਬਾਈ ਦੇ ਵਿੱਚ ਵੀ ਇੱਕ ਗੱਲ ਕੀਤੀ ਗਈ ਸੀ ਵੀ ਅਸੀਂ ਜਿਹੜੇ ਆ, ਚਾਹੇ ਐਮ ਐਲ ਏ ਦੀ ਟਿਕਟ ਹੈ, ਚਾਹੇ ਐਮ ਪੀ ਦੀ ਟਿਕਟ ਹੈ, ਵੀ ਅਸੀਂ ਆਮ ਲੋਕਾਂ ਨੂੰ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਦੇਵਾਂਗੇ।
ਬਿਲਕੁਲ ਬਿਲਕੁਲ।
ਪਰ ਇਸ ਵਾਰ ਤੁਸੀਂ ਹੁਣ ਲੋਕ ਸਭਾ ਦੇ ਵਿੱਚ ਦੇਖੋ ਵੀ ਕੋਈ ਅਕਾਲੀ ਦਲ ਵੱਲੋਂ ਆ ਰਿਹਾ ਹੈ, ਕੋਈ ਕਾਂਗਰਸ ਵੱਲੋਂ ਆ ਰਿਹਾ, ਕਿ ਆਮ ਲੋਕਾਂ ਲੋਕ ਨਹੀਂ ਤੁਹਾਡੀ ਪਾਰਟੀ 'ਚ?
ਨਹੀਂ ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਪਰ ਤੁਸੀਂ ਦੇਖੋ ਸੰਗਰੂਰ ਤੋਂ ਮੀਤ ਹੇਰ ਖੜਾ, ਆਮ ਘਰਾਂ ਦਾ ਮੁੰਡਾ, ਬੇਸ਼ੱਕ ਸਾਡਾ ਐਮ ਐਲ ਏ ਆ, ਮੰਤਰੀ ਆ, ਬਟ ਹੈ ਤਾਂ ਆਮ ਘਰ ਦਾ।
ਜੀ। ਓਕੇ।
ਮਾਲਵਿੰਦਰ ਕੰਗ ਅਨੰਦਪੁਰ ਸਾਹਿਬ ਤੋਂ ਆਮ ਘਰ ਦਾ ਮੁੰਡਾ। ਸਾਡੇ ਅਸ਼ੋਕ ਪ੍ਰਾਸ਼ਰ ਪੱਪੀ ਜੀ ਲੁਧਿਆਣੇ ਤੋਂ ਕੈਂਡੀਡੇਟ ਨੇ, ਆਮ ਘਰਾਂ ਤੋਂ ਨੇ, ਸਾਡੇ ਐਮ ਐਲ ਏ ਨੇ, ਪਰ ਹੈਗੇ ਤਾਂ ਆਮ ਨੇ ਨਾ। ਇਸੇ ਤਰ੍ਹਾਂ ਸਾਡੇ ਬਾਕੀ ਕੈਂਡੀਡੇਟ ਖੁੱਡੀਆਂ ਸਾਹਿਬ, ਜਗਦੇਵ ਸਿੰਘ ਖੁੱਡੀਆਂ ਦੀ ਵਿਰਾਸਤ, ਉਹ ਉਹ ਉਹਨਾਂ ਸਮਿਆਂ 'ਚ ਜਿਹੜੇ ਅਕਾਲੀ ਦਲ ਸਿਆਸਤ ਦੇ ਥੰਮ੍ਹ ਸੀਗੇ, ਲੋਕਾਂ 'ਚ ਇੱਕ ਮੈਸੇਜ ਸੀਗਾ ਵੀ ਇਹੋ ਜਿਹੇ ਲੀਡਰ ਚਾਹੀਦੇ ਨੇ, ਉਹਨਾਂ ਦੇ ਬੇਟੇ ਨੂੰ ਅਸੀਂ ਟਿਕਟ ਦਿੱਤੀ ਆ। ਸੋ ਹੋਰ ਕਰਮਜੀਤ ਅਨਮੋਲ ਸੈਲੀਬ੍ਰਿਟੀ ਆ, ਬਟ ਹੈ ਆਮ ਘਰਾਂ 'ਚੋਂ ਉੱਠਿਆ ਹੋਇਆ, ਗਰੀਬ ਪਰਿਵਾਰ 'ਚੋਂ ਉੱਠ ਕੇ ਮਿਹਨਤ ਕਰਕੇ ਬੰਦੇ ਨੇ ਇੱਕ ਕਿੱਤੇ 'ਚ ਜਾ ਕੇ ਇੱਕ ਪ੍ਰੋਫੈਸ਼ਨ ਨੂੰ ਚੂਜ਼ ਕਰਿਆ, ਉਹਦੇ 'ਚ ਮਿਹਨਤ ਕੀਤੀ, ਸਫਲ ਹੋਇਆ, ਹੈ ਆਮ ਘਰ ਦਾ।
ਜੀ।
ਸੋ ਜਿਹੜੀਆਂ ਤੁਸੀਂ ਅਕਾਲੀ ਕਾਂਗਰਸੀਆਂ ਦੀਆਂ ਗੱਲਾਂ ਕਰੀਆਂ, ਸਿਰਫ ਦੋ ਟਿਕਟਾਂ ਨੇ ਸਾਡੇ ਕੋਲ, ਤੇਰਾਂ ਚੋਂ, ਇੱਕ ਸਾਡੇ ਫਤਿਹਗੜ੍ਹ ਸਾਹਿਬ ਤੋਂ, ਤੇ ਉਹ ਵੀ ਜਿਹੜੇ ਸਾਡੇ ਕੈਂਡੀਡੇਟ ਨੇ ਬਹੁਤ ਹੀ ਨਰਮ, ਬਹੁਤ ਹੀ ਨਿੱਘੇ ਸੁਭਾਅ ਦੇ, ਤੇ ਕਿਹੜੇ ਮਰਜ਼ੀ ਫਤਿਹਗੜ੍ਹ ਸਾਹਿਬ ਹਲਕੇ ਚੋਂ ਕਿਸੇ ਕਾਂਗਰਸੀ ਨੂੰ ਪੁੱਛ ਲਓ, ਕਿਸੇ ਅਕਾਲੀ ਦਲ ਦੇ ਨੂੰ ਪੁੱਛ ਲਓ, ਉਹ ਉਹਨਾਂ ਬਾਰੇ ਮਾੜਾ ਨਹੀਂ ਬੋਲਦਾ। ਉਹਨਾਂ ਨੇ ਪੰਜ ਸਾਲ ਐਮ ਐਲ ਏ ਸ਼ਿਪ ਹੰਢਾਈ ਆ। ਬਸੀ 'ਚ ਇੱਕ ਵੀ ਪਰਚਾ ਦਿਖਾ ਦਿਓ ਜਿਹੜਾ ਉਹਨਾਂ ਨੇ ਕਾਂਗਰਸ ਦੇ ਰਾਜ ਵਿੱਚ ਕਿਸੇ ਅਕਾਲੀ ਦਲ ਦੇ ਵਰਕਰ ਤੇ ਜਾਂ ਆਮ ਆਦਮੀ ਦੇ ਵਰਕਰ ਤੇ ਕਰਾਇਆ ਹੋਵੇ। ਸੋ ਇਹ ਉਹ ਲੋਕ ਨੇ ਜਿਹੜੇ ਬਦਲੇ ਦੀ ਸਿਆਸਤ ਨਹੀਂ ਕਰਦੇ। ਪਲੇਟਫਾਰਮ ਤੁਹਾਨੂੰ ਚੁਣਨਾ ਪੈਂਦਾ। ਜਦੋਂ ਤੁਸੀਂ ਨੌਕ ਪੜ੍ਹਾਈ ਲਿਖਾਈ ਕਰਦੇ ਹੋ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੀ ਕੋਸ਼ਿਸ਼ ਹੁੰਦੀ ਹੈ ਵੀ ਛੇਤੀ ਛੇਤੀ ਕੋਈ ਨੌਕਰੀ ਮਿਲ ਜਾਵੇ।
ਬਿਲਕੁਲ।
ਤੁਸੀਂ H D F C bank join ਕਰ ਲਿਆ, ਸੋ ਜੁਆਇਨ ਕਰਨ ਤੋਂ ਬਾਅਦ ਤੁਹਾਨੂੰ ਲੱਗਿਆ ਯਾਰ ਇਹ ਤਾਂ ਥੋੜ੍ਹਾ ਜਿਹਾ ਜ਼ਿਆਦਾ ਗਲਾ ਘੁੱਟ ਰਿਹਾ, ਜ਼ਿਆਦਾ ਸਖਤਾਈ ਕਰਦਾ, ਜਾਂ ਉਹ ਮਾਣ ਸਤਿਕਾਰ ਜਿਹੜਾ ਮੈਨੂੰ ਮਿਲਣਾ ਚਾਹੀਦਾ ਨਹੀਂ ਮਿਲਦਾ, ਤਾਂ ਤੁਸੀਂ ਨੌਕਰੀ ਚੇਂਜ ਕਰ ਲੈਂਦੇ ਹੋ। ਤਾਂ ਇਹਦਾ ਮਤਲਬ ਇਹ ਥੋੜ੍ਹਾ ਹੋ ਗਿਆ ਤੁਹਾਡੇ ਦੀ ਕਾਬਲੀਅਤ ਦੀ ਕਮੀ ਹੋ ਗਈ ਜਾਂ ਤੁਹਾਡੇ 'ਚ ਕੋਈ ਨੁਕਸ ਹੋ ਗਿਆ।
ਅੱਛਾ ਚਲੋ Rashpinder ਜੀ, ਆਪਾਂ ਅਗਲੇ ਸਵਾਲ ਤੇ।
ਸੋ ਗੱਲ ਉਹ ਆ, ਜੇ ਅਸੀਂ ਕਿਸੇ ਕਾਂਗਰਸੀ ਕਰਪਟ ਨੂੰ ਟਿਕਟ ਦਿੱਤੀ ਆ, ਤੁਸੀਂ ਉਹਦਾ ਨਾਮ ਦੱਸੋ। ਜੇ ਅਸੀਂ ਕਿਸੇ ਕਰਪਟ ਅਕਾਲੀ ਦਲ ਦੇ ਨੂੰ ਟਿਕਟ ਦਿੱਤੀ ਆ ਜਿਹਨੇ ਰੇਤਾ ਵੇਚਿਆ ਹੋਵੇ ਜਾਂ ਜਿਹਨੇ ਚਿੱਟਾ ਵੇਚਿਆ ਹੋਵੇ, ਜੇ ਅਸੀਂ ਉਹਨੂੰ ਟਿਕਟ ਦਿੰਦੇ ਹਾਂ ਫਿਰ ਅਸੀਂ ਗਲਤ ਆ। ਜੇ ਅਸੀਂ ਅਕਾਲੀ ਦਲ ਤੇ ਕਾਂਗਰਸ ਚੋਂ ਆਮ ਘਰਾਂ ਦੇ ਮੁੰਡੇ ਜਿਹੜੇ ਉੱਥੇ ਜਿਨ੍ਹਾਂ ਦਾ ਉੱਥੇ ਦਮ ਘੁੱਟ ਰਿਹਾ, ਜਿਹੜੇ ਉੱਥੇ ਰਹਿ ਕੇ ਆਪਣੇ ਹਲਕੇ ਦੀ, ਆਪਣੇ ਸਮਾਜ ਦੀ ਸੇਵਾ ਨਹੀਂ ਕਰ ਪਾ ਰਹੇ, ਜੇ ਉਹਨਾਂ ਨੂੰ ਅਸੀਂ ਅੱਗੇ ਲਿਆ ਕੇ ਮੌਕਾ ਦੇ ਰਹੇ ਹਾਂ ਤਾਂ ਇਹਦੇ 'ਚ ਆਮ ਲੋਕਾਂ ਦਾ ਹੀ ਫਾਇਦਾ, ਕਿਉਂਕਿ ਐਂਡ 'ਚ ਸੇਵਾ ਤਾਂ ਪੰਜਾਬ ਦੇ ਲੋਕਾਂ ਦੀ ਕਰਨੀ ਹੈ ਨਾ।
ਜੀ।
ਤੁਸੀਂ ਕਰ ਲਈ, ਮੈਂ ਕਰ ਲਈ ਜਾਂ ਕਿਸੇ ਹੋਰ ਨੇ ਕਰ ਲਈ, ਉਹ ਮੈਟਰ ਨਹੀਂ ਕਰਦਾ, ਬਟ ਕੰਮ ਹੋਣਾ ਚਾਹੀਦਾ, ਇਹ ਸਾਡੀ ਸੋਚ ਹੈ।
ਸੀਐਮ ਸਾਹਿਬ ਫਤਿਹਗੜ੍ਹ ਸਾਹਿਬ ਵੀ ਰੈਲੀ ਕਰਕੇ ਗਏ ਨੇ, ਹੋਰ ਵੀ ਤੇਰਾਂ ਦੇ ਤੇਰਾਂ ਹਲਕਿਆਂ 'ਚ ਰੈਲੀਆਂ ਕਰ ਰਹੇ ਨੇ।
ਬਿਲਕੁਲ ਬਿਲਕੁਲ,
ਸੋ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ, ਤੁਸੀਂ ਕਿੱਦਾਂ ਦੇ ਦੇਖ ਰਹੇ ਹੋ ਇਹਨੂੰ?
ਬਹੁਤ ਵਧੀਆ ਰਿਸਪੌਂਸ ਆ ਜੀ। ਹਰ ਬੰਦੇ ਦੇ ਮੂੰਹ ਤੇ ਇੱਕੋ ਗੱਲ ਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਵੋਟ ਪਾਉਣੀ ਆ ਤੇ ਜਿਹੜਾ ਤੇਰਾਂ ਜ਼ੀਰੋ ਦਾ ਸੁਪਨਾ ਹੈ ਉਹ ਪੂਰਾ ਕਰਨਾ। ਕਾਰਨ ਇਹ ਆ ਕਿਉਂਕਿ ਉਹਨਾਂ ਨੇ ਸਾਡੇ ਸੁਪਨੇ ਪੂਰੇ ਕਰੇ ਨੇ। ਇਹ ਆਮ ਲੋਕਾਂ ਦੀ ਆਵਾਜ਼ ਆ। ਉਹ ਕਹਿੰਦੇ ਵੀ ਇਹਨਾਂ ਨੇ ਬਿਜਲੀ ਮਾਫ ਕਰਕੇ ਸਾਡਾ ਦੁੱਖ ਦਰਦ ਵੰਡਾਇਆ, ਇਹਨਾਂ ਨੇ ਚੰਗਾ ਸਕੂਲ ਬਣਾ ਕੇ ਸਾਡੇ ਬੱਚਿਆਂ ਦੀ ਜਿਹੜੀ ਭਵਿੱਖ ਆ ਉਹਦੀ ਜਿਹੜੀ ਪਲੈਨਿੰਗ ਆ ਉਹ ਚੰਗੀ ਕਰੀ ਆ, ਚੰਗੇ ਮੁਹੱਲਾ ਕਲੀਨਿਕ ਖੋਲ੍ਹ ਕੇ ਜਿਹ 'ਚੋਂ ਕਰੋੜਾਂ ਲੋਕਾਂ ਨੇ ਇਲਾਜ ਕਰਾ ਲਿਆ ਅੱਜ ਤੱਕ, ਫ੍ਰੀ ਦਵਾਈਆਂ, ਫ੍ਰੀ ਟੈਸਟ। ਸੋ ਉਹ ਲੋਕ ਹੁਣ ਆਮ ਆਦਮੀ ਪਾਰਟੀ ਨਾਲ ਚਟਾਨ ਬਣ ਕੇ ਖੜ੍ਹ ਗਏ। ਦਿੱਲੀ ਵਾਂਗ ਤੁਹਾਡੇ ਨਾਲ ਵਾਅਦਾ ਕਰਦਾ ਕਿ ਦਿੱਲੀ ਵਾਂਗ ਐਦਾਂ ਹੀ ਰਿਪੀਟ ਕਰਿਆ ਕਰਾਂਗੇ। ਅਕਾਲੀ ਦਲ ਦੀਆਂ ਦੋ ਸੀਟਾਂ ਆ ਗਈਆਂ, ਕਾਂਗਰਸ ਦੀਆਂ ਚਾਰ ਆ ਗਈਆਂ, ਬੀਜੇਪੀ ਤਾਂ ਇੱਥੇ ਹੈ ਹੀ ਨਹੀਂ। ਆਉਣ ਵਾਲਾ ਜਿਹੜਾ ਸਮਾਂ ਉਹ ਇਹ ਕਹਾਣੀ ਲਿਖਣ ਜਾ ਰਿਹਾ, ਦਿੱਲੀ ਵਾਂਗ ਕਾਂਗਰਸ ਜ਼ੀਰੋ ਤੇ ਅਕਾਲੀ ਦਲ ਦੋ ਚਾਰ ਸੀਟਾਂ ਬੀਜੇਪੀ ਵਾਂਗ ਇੱਥੇ ਲੈ ਲਿਆ ਕਰਨਗੇ। ਇਸ ਤੋਂ ਬਿਨਾਂ ਇਹ ਦੋਨੋਂ ਪਾਰਟੀਆਂ ਨੂੰ ਹੁਣ ਨੇੜੇ ਨਹੀਂ ਲੱਗਣ ਦਿੰਦੇ ਲੋਕ।
Rashpinder ਜੀ, ਜਿਹੜੀ ਤੁਹਾਡੀ ਪਾਰਟੀ ਹੈ ਉਹ ਐਂਟੀ ਕਰਪਸ਼ਨ ਲਹਿਰ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ।
ਬਿਲਕੁਲ
ਤੁਹਾਡੀ ਪਾਰਟੀ ਦੇ ਜਿਹੜੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਬੇਲ ਨਹੀਂ ਮਿਲ ਰਹੀ, ਕਰਪਸ਼ਨ ਦੇ ਕੇਸ ਦੇ ਵਿੱਚ ਉਹ ਉਹ ਅੰਦਰ ਨੇ, ਇਹਦੇ ਬਾਰੇ ਕੀ ਕਹੋਗੇ?
ਅੰਦਰ ਨੇ। ਤੁਸੀਂ ਆਪ ਦੇਖੋ ਕਿ ਕਰਪਸ਼ਨ ਦਾ ਕੇਸ ਆ, ਦੋ ਸਾਲ ਤੋਂ ਸਤਿੰਦਰ ਜੈਨ ਜੀ ਅੰਦਰ ਨੇ, ਡੇਢ ਸਾਲ ਸਾਲ ਤੋਂ ਮਨੀਸ਼ ਸਿਸੋਦੀਆ ਜੀ ਅੰਦਰ ਨੇ ਤੇ ਕੇਜਰੀਵਾਲ ਜੀ ਨੂੰ ਲਗਭਗ ਦੋ ਤਿੰਨ ਮਹੀਨੇ ਹੋ ਚੱਲੇ। ਸੰਜੇ ਸਿੰਘ ਜੀ ਸਾਡੇ ਐਮ ਪੀ ਮਾਣਯੋਗ, ਉਹ ਜ਼ਮਾਨਤ ਤੇ ਬਾਹਰ ਆ ਗਏ। ਅੱਜ ਤੱਕ ਬੀਜੇਪੀ ਦੀ ਸਰਕਾਰ ਜਿਹੜੀ ਈਡੀ ਤੇ ਸੀਬੀਆਈ ਨੂੰ ਹੱਥਕੰਡਾ ਬਣਾ ਕੇ ਆਮ ਲੋਕਾਂ ਦਾ ਗਲਾ ਘੁੱਟ ਰਹੀ ਆ, ਇਹਨਾਂ ਤੋਂ ਇੱਕ ਸਬੂਤ ਉਹਨਾਂ ਦੇ ਖਿਲਾਫ ਨਹੀਂ ਪੇਸ਼ ਕਰ ਹੋਇਆ। ਕੋਰਟ 'ਚ ਜਾ ਕੇ ਕੀ ਕਹਿ ਰਹੇ ਨੇ? ਮੰਨ ਲਓ ਦੀਦਾਰ ਜੀ, ਮੈਂ ਤੁਹਾਡੇ ਤੇ ਇਲਜ਼ਾਮ ਲਾਉਣਾ ਕਿ ਤੁਸੀਂ ਪਾਣੀ ਪੀਤਾ, ਇਹ ਇਲਜ਼ਾਮ ਆ ਵੀ ਤੁਸੀਂ ਪਾਣੀ ਪੀਤਾ। ਕੋਰਟ ਕਹਿੰਦੀ ਦਿਖਾਓ ਕਿੱਥੇ ਪੀਤਾ। ਕਹਿੰਦੇ ਉਹ ਤਾਂ ਪੀ ਲਿਆ। ਕਹਿੰਦੇ ਕਿੱਥੇ ਗਿਆ? ਕਹਿੰਦੇ ਅੱਗੇ ਬਾਹਰ ਵੀ ਕੱਢਤਾ ਇਹਨਾਂ ਨੇ। ਇਹ ਕੋਈ ਇਹ ਕੇਸ ਬਣਿਆ ਕੋਈ? ਨਾ ਪੀਣ ਦਾ ਸਬੂਤ, ਨਾ ਪੀ ਕੇ ਕਿੱਥੇ ਨੂੰ ਕੱਢਤਾ ਉਹਦਾ ਸਬੂਤ, ਤੇ ਨਾ ਉਹ ਅੰਦਰ ਆ ਇਹਦਾ ਸਬੂਤ। ਸੋ ਐਦਾਂ ਦੇ ਕੇਸ ਬਣਾ ਕੇ ਹਰ ਕੇਸ 'ਚ ਪੀ ਐਮ ਐਲ, ਜਿਹੜਾ ਦੋ ਹਜ਼ਾਰ ਉੱਨੀ 'ਚ ਇੱਕ ਗੱਲ ਚੱਲਦੀ ਹੈ ਸੰਵਿਧਾਨ ਨੂੰ ਬਦਲਣੇ ਦੀ। ਮੈਂ ਛੋਟੀ ਜਿਹੀ ਗੱਲ ਤੁਹਾਡੇ ਜਰੀਏ ਆਮ ਲੋਕਾਂ ਤੱਕ ਲੈ ਕੇ ਜਾਣੀ ਚਾਹੁੰਦਾ। ਹਰ ਬੰਦਾ ਕਹਿੰਦਾ ਜੇ ਬੀਜੇਪੀ ਆ ਗਈ ਉਹ ਸੰਵਿਧਾਨ ਬਦਲ ਦੂਗੀ। ਕਿਉਂ ਕਹਿੰਦੇ ਨੇ? ਕਿਵੇਂ ਚੱਲੀ ਇਹ ਚਰਚਾ? ਕਹਿੰਦੇ ਜੇ ਧੂੰਆਂ ਉੱਠਦਾ ਕਿਤੇ ਅੱਗ ਵੀ ਹੋਊਗੀ।
ਬਿਲਕੁਲ ਹੋਊਗੀ,
ਦੋ ਹਜ਼ਾਰ ਉੱਨੀ 'ਚ ਇੱਕ ਐਕਟ ਬਣਾਇਆ ਗਿਆ P M L A, money laundering act ਬਣਾਇਆ ਗਿਆ ਅੱਤਵਾਦੀਆਂ ਲਈ, ਟੈਰਰਿਸਟਾਂ ਲਈ, ਜੰਮੂ ਕਸ਼ਮੀਰ 'ਚ ਜਿਹੜੇ ਗਲਤ ਅਨਸਰ ਨੇ ਬੰਦੂਕ ਦੀ ਨੋਕ 'ਤੇ ਲੋਕਾਂ ਨੂੰ ਮਾਰਦੇ ਨੇ ਉਹਨਾਂ ਲਈ ਬਣਾਇਆ ਗਿਆ, ਉਹਨਾਂ ਲੋਕਾਂ ਲਈ ਜਿਹੜੇ ਸਾਡੇ ਦੇਸ਼ ਦੀ ਸੁਰੱਖਿਆ ਲਈ ਖਤਰਾ ਨੇ। ਤੇ ਵਰਤਿਆ ਕਿਹਦੇ ਤੇ ਗਿਆ? ਕੇਜਰੀਵਾਲ ਤੇ, ਜਿਹੜਾ ਦਿੱਲੀ ਦਾ ਮੁੱਖ ਮੰਤਰੀ ਹੈ, ਚੁਣਿਆ ਹੋਇਆ, ਪੰਜਾਹ ਪਰਸੈਂਟ ਤੋਂ ਜ਼ਿਆਦਾ ਲੋਕਾਂ ਦੇ ਪਿਆਰ ਨਾਲ ਉਹ ਮੁੱਖ ਮੰਤਰੀ ਆ। ਚੁ ਲਾਇਆ ਕਿਹਤੇ ਗਿਆ? ਮਨੀਸ਼ ਸਿਸੋਦੀਆ ਜੀ ਤੇ, ਜਿਨ੍ਹਾਂ ਨੇ ਸਕੂਲ ਬਣਾ ਕੇ, ਜਿਨ੍ਹਾਂ ਦੇ ਬਣਾਏ ਚੰਗੇ ਸਕੂਲਾਂ ਚੋਂ ਦਿੱਲੀ 'ਚ ਮੰਨ ਲਓ ਅੱਠ ਸਾਲ ਹੋ ਗਏ ਸਰਕਾਰ ਨੂੰ, ਜਿਹੜਾ ਪੰਜਵੀਂ 'ਚ ਬੱਚਾ ਆਇਆ ਸੀ ਅੱਜ ਉਹ ਇੰਜੀਨੀਅਰਿੰਗ ਦੇ ਪੇਪਰ ਪਾਸ ਕਰ ਗਿਆ। ਅੱਜ ਉਹ ਪੰਜਵੀਂ ਛੇਵੀਂ 'ਚੋਂ ਬੱਚਾ ਜਿਹੜਾ ਲੱਗਿਆ ਸੀ ਨਾ ਦਿੱਲੀ ਸਰਕਾਰ ਦੇ ਸਕੂਲਾਂ 'ਚ, ਅੱਜ ਉਹ ਜੇ ਈ ਈ ਕਲੀਅਰ ਕਰ ਰਿਹਾ।
ਬਿਲਕੁਲ।
ਪੰਜਾਬ ਦਾ ਰਿਜ਼ਲਟ ਵੀ ਆ ਗਿਆ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ ਨੀਟ ਵਰਗੇ, ਜੇ ਈ ਈ ਵਰਗੇ, ਏ I triple E ਵਰਗੇ ਐਗਜ਼ਾਮ ਪਾਸ ਕਰਨ ਲੱਗ ਗਏ, ਜਿਹੜੇ ਕਦੇ ਸਰਕਾਰੀ ਸਕੂਲ ਦੇ ਬੱਚੇ ਸੋਚਦੇ ਵੀ ਨਹੀਂ ਸੀ ਵੀ ਇਹ ਪੇਪਰ ਵੀ ਹੁੰਦਾ ਕੋਈ, ਇਹਨੂੰ ਪਾਸ ਵੀ ਕਰਨਾ ਹੁੰਦਾ, ਇਹ ਤੋਂ ਬਾਅਦ ਨੌਕਰੀ ਮਿਲਦੀ ਆ ਜਾਂ ਡਿਗਰੀ ਮਿਲਦੀ ਆ, ਐਡਮਿਸ਼ਨ ਮਿਲਦੀ ਆ। ਇਹ ਦਿੱਲੀ ਸਰਕਾਰ ਨੇ ਉਹ ਸਕੂਲ ਬਣਾਏ ਤੇ ਉੱਥੋਂ ਦੇ ਬੱਚਿਆਂ ਨੇ ਇੰਟਰਪ੍ਰਿਨਿਓਰਸ਼ਿਪ ਸ਼ੁਰੂ ਕਰੀ, ਪ੍ਰੋਜੈਕਟ ਸ਼ੁਰੂ ਕਰੇ। ਤੇ ਪੀ ਐਮ ਐਲ ਏ ਲਾਇਆ ਕੀ ਤੇ ਮਨੀਸ਼ ਸਿਸੋਦੀਏ ਤੇ। Sanjay Singh member of parliament ਆ, ਉਹਦੇ ਤੇ ਲਾਇਆ ਪੀ ਐਮ ਐਲ ਏ, ਇੱਕ ਮੈਂਬਰ ਆਫ ਪਾਰਲੀਮੈਂਟ ਤੇ। ਤੂੰ ਵੀ ਤੁਸੀਂ ਕਿਵੇਂ ਗਲਾ ਘੁੱਟ ਰਹੇ ਹੋ ਇੱਕ ਚੁਣੇ ਹੋਏ ਨੁਮਾਇੰਦੇ ਦਾ? ਮੈਂਬਰ ਪਾਰਲੀਮੈਂਟ ਛੋਟੀ ਚੀਜ਼ ਆ? ਇਹ ਸਾਡੇ ਲੋਕਤੰਤਰ ਦਾ ਅਪਮਾਨ ਨਹੀਂ? ਆਮ ਬੰਦੇ ਨੂੰ ਤੁਸੀਂ ਤਾਂ ਕੀੜਾ ਮਕੌੜਾ ਸਮਝੋਗੇ ਜੇ ਤੁਸੀਂ ਇੱਕ ਐਮਪੀ ਨੂੰ ਬੰਦਾ ਨਹੀਂ ਸਮਝਦੇ। ਉਹਨਾਂ ਤੇ ਇਲਜ਼ਾਮ ਪਤਾ ਕੀ ਲਾਇਆ? ਅਖੇ ਜੀ ਕੋਈ ਲੈਣ ਦੇਣ ਦੀ ਗੱਲ ਹੋ ਰਹੀ ਸੀ, ਸੰਜੇ ਸਿੰਘ ਕੋਲ ਬੈਠੇ ਸੀ।
ਓਕੇ।
ਇਹਨਾਂ ਤੇ ਵੀ ਪੀ ਐਮ ਐਲ ਏ ਲਾ ਦਿਓ। ਪੀ ਐਮ ਐਲ ਏ ਹੈ ਕੀ ਆ ਵੀ ਤੁਸੀਂ ਕਿਸੇ ਤੋਂ ਨਜਾਇਜ਼ ਬਲੈਕ ਪੈਸਾ ਲਿਆ, ਅੱਗੇ ਕਿਸੇ ਬਲੈਕ ਪੈਸਾ ਭੇਜਤਾ ਤੇ ਉਹ ਪੈਸਾ ਜਿਹੜਾ ਗਲਤ ਕੰਮਾਂ 'ਚ ਵਰਤਿਆ ਗਿਆ, ਉਹਦੇ ਨਾਲ ਕੋਈ ਬੰਬ ਧਮਾਕਾ ਕਰਾਇਆ ਗਿਆ, ਉਹਦੇ ਨਾਲ ਕੋਈ ਅਟੈਕ ਕਰਾਇਆ ਗਿਆ, ਉਸ ਮਨੀ ਨਾਲ ਕੋਈ ਕਤਲ ਕਰਾਇਆ ਗਿਆ। ਹੁਣ ਦੱਸੋ ਕੋਈ ਕਤਲ ਹੋਇਆ, ਕੋਈ ਬੰਬ ਧਮਾਕਾ ਹੋਇਆ? ਕਿਵੇਂ ਇਹ ਜਿਹੜਾ ਕਾਨੂੰਨ ਹੈ ਇਹਨਾਂ ਨੇ ਦੋ ਹਜ਼ਾਰ ਉੱਨੀ 'ਚ ਬਣਾਇਆ ਗਿਆ, ਸਾਜ਼ਿਸ਼ ਨਾਲ ਬਣਾਇਆ ਗਿਆ। ਦੋ ਹਜ਼ਾਰ ਚੌਦਾਂ ਦੀ ਬੀਜੇਪੀ ਆਈ ਹੋਈ ਆ, ਉੱਨੀ 'ਚ ਜਾ ਕੇ ਇਹਨਾਂ ਨੇ ਕਾਨੂੰਨ ਬਣਾਇਆ। ਇਹ ਬਣਾਇਆ ਕਿਹਦੇ ਲਈ ਆ? ਇਹਨਾਂ ਲੀਡਰਾਂ ਵਾਸਤੇ ਵੀ ਜਿਹੜੇ ਸਾਡੇ ਲਈ ਖਤਰਾ ਹੋਣਗੇ ਉਹਨਾਂ ਨੂੰ ਇੱਦਾਂ ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟਿਆ ਕਰਾਂਗੇ। ਇਸੇ ਲਈ ਲੋਕ ਕਹਿੰਦੇ ਨੇ ਕਿ ਜੇ ਮੋਦੀ ਦੁਬਾਰਾ ਆ ਗਿਆ, ਇਹ ਸੰਵਿਧਾਨ ਬਦਲੂਗਾ, ਇਹ ਇਹੋ ਜਿਹਾ ਕਾਨੂੰਨ ਲਿਆਊਗਾ ਕਿ ਹੁਣ ਵੋਟਾਂ ਵੀ ਪੰਜਾਹ ਸਾਲ ਬਾਅਦ ਪਿਆ ਕਰਨਗੀਆਂ। ਐਤਕੀ ਦੀਆਂ ਪਵਾ ਲੂਗਾ, ਉਹ ਤੋਂ ਬਾਅਦ ਕਾਨੂੰਨ ਲਿਆਊਗਾ ਕਿ ਹੁਣ ਪੰਜਾਹ ਸਾਲ ਬਾਅਦ ਦੇਖਾਂਗੇ, ਹੁਣ ਤਾਂ ਜਿਹੜੀਆਂ ਪੈ ਗਈਆਂ ਪੈ ਗਈਆਂ, ਤੇ ਪੰਜਾਹ ਸਾਲ ਬਾਅਦ ਇੱਥੇ ਨਾ ਤੁਸੀਂ ਨਾ ਮੈਂ ਨਾ ਮੋਦੀ, ਤੇ ਉਸ ਤੋਂ ਬਾਅਦ ਦੇਖ ਲਓ ਕਿਹੜਾ ਰਾਜਾ ਕਿਹੜੀ ਪਰਜਾ। ਇਹ ਇੱਦਾਂ ਦੇ ਹਥਕੰਡੇ ਬਣਾ ਕੇ ਦੇਸ਼ ਤੇ ਰਾਜ ਕਰਨਾ ਚਾਹੁੰਦੇ ਨੇ, ਦੇਸ਼ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ।
ਪੂਰੇ ਦੇਸ਼ ਦੇ ਵਿੱਚ, ਪੰਜਾਬ ਦੀ ਗੱਲ ਕਰ ਲਈ, ਦੇਸ਼ ਦੇ ਵਿੱਚ ਜਿਹੜਾ ਪਾਰਟੀ ਨੂੰ ਰਿਸਪੌਂਸ ਹੈ ਜਾਂ ਇੰਡੀਆ ਗੱਠਜੋੜ ਨੂੰ ਸਾਰੀਆਂ ਪਾਰਟੀਆਂ ਨੇ ਕੀਤਾ, ਬੀਜੇਪੀ ਨੂੰ ਕਿੰਨਾ ਕੁ ਕਾਮਯਾਬ ਹੋਊਗਾ?
ਬਿਲਕੁਲ ਬਿਲਕੁਲ।
ਮੇਰਾ ਆਖਰੀ ਸਵਾਲ ਹੈ ਟੱਕਰ ਦੇਣ ਲਈ।
ਦੇਖੋ, ਬੀਜੇਪੀ ਅੱਜ ਦੀ ਡੇਟ 'ਚ ਪ੍ਰਧਾਨ ਮੰਤਰੀ ਦੇ ਜਿਹੜੇ ਬਿਆਨ ਨੇ ਉਹ ਆਪਣੇ ਆਪ 'ਚ ਦੱਸ ਰਹੇ ਨੇ ਕਿ ਬੀਜੇਪੀ ਦਾ ਸੁਪੜਾ ਸਾਫ਼ ਹੋ ਗਿਆ। ਕਦੇ ਵਿਕਾਸ ਦੀ ਗੱਲ ਕਰਨ ਵਾਲੀ ਬੀਜੇਪੀ, ਮੋਦੀ ਆਪਣੀ ਪਿੱਠ ਥਪਾਉਂਦਾ ਸੀ ਕਿ ਮੈਂ ਫਲਾਣਾ ਕੰਮ ਕਰਤਾ, ਧਮਕਾ ਕੰਮ ਕਰਤਾ, ਅੱਜ ਉਹਨਾਂ ਕੋਲ ਗਿਣਾਉਣ ਲਈ ਕੋਈ ਕੰਮ ਨਹੀਂ ਰਿਹਾ। ਅੱਜ ਤੋਂ ਚਾਰ ਦਿਨ ਪਹਿਲਾਂ ਉਹਨਾਂ ਦੇ ਬਿਆਨ ਆ ਰਹੇ ਸੀ ਮੁਸਲਮਾਨ ਵਿਰੋਧੀ ਕਿ ਮੁਸਲਮਾਨ, ਕਦੇ ਨਾਮ ਲੈ ਕੇ ਕਦੇ ਕਿਸੇ ਲੀਡਰ ਨੇ ਬੋਲਿਆ ਹੋਊਗਾ ਕਿ ਮੁਸਲਮਾਨਾਂ ਨੂੰ ਆਹ ਦੇਤਾ, ਮੁਸਲਮਾਨਾਂ ਦੇ ਬੱਚਿਆਂ ਨੂੰ ਹਿੰਦੂਆਂ ਦੀ ਜਾਇਦਾਦ ਖੋਹ ਕੇ ਮੁਸਲਮਾਨਾਂ ਨੂੰ ਵੰਡ ਦਾਂਗੇ। ਅੱਜ ਲੋਕਤੰਤਰ 'ਚ ਪਹਿਲੀ ਵਾਰ ਹੋਇਆ ਕਿ ਧਰਮ ਦਾ ਨਾਮ ਲੈ ਕੇ ਹਮਲਾ ਕਰਿਆ ਜਾ ਰਿਹਾ। ਇਹ ਕਿਹਨੇ ਕਰਿਆ? ਬੀਜੇਪੀ ਨੇ। ਕਿਹਨੇ ਕਰਿਆ? ਮੋਦੀ ਨੇ। ਸੋ ਇਹਦਾ ਮਤਲਬ ਮੋਦੀ ਦੇ ਪੈਰਾਂ ਜਿਹੜੇ ਲੜਖੜਾ ਚੁੱਕੇ ਨੇ ਰਾਜਸਥਾਨ ਚੋਂ, ਮੱਧ ਪ੍ਰਦੇਸ਼ ਚੋਂ, ਤਾਮਿਲਨਾਡੂ ਚੋਂ, ਸਾਊਥ ਚੋਂ, ਜਿੱਥੇ ਵੀ ਵੋਟਾਂ ਪਈਆਂ, ਯੂਪੀ ਦੀਆਂ ਜਿਹੜੀਆਂ ਵੋਟਾਂ ਪਈਆਂ, ਇਹਨਾਂ ਨੂੰ ਉੱਥੋਂ ਕੋਈ ਵੋਟ ਸੀਟ ਨਹੀਂ ਆ ਰਹੀ। ਅੱਜ ਉਹਦਾ ਕੱਲ੍ਹ ਬਿਆਨ ਆਇਆ ਗੌਤਮ ਅਡਾਨੀ, ਜਿਹੜਾ ਮੋਦੀ ਦਾ ਖਾਸਮ ਖਾਸ ਮੰਨਿਆ ਜਾ ਰਿਹਾ, ਮੋਦੀ ਦਾ ਬਿਆਨ ਆਇਆ ਮੁਕੇਸ਼ ਅੰਬਾਨੀ ਰਿਲਾਇੰਸ ਦੇ ਮਾਲਕ ਬਾਰੇ, ਕਹਿੰਦਾ ਇਹਨਾਂ ਨੇ ਬਲੈਕ ਮਨੀ ਦਿੱਤੀ ਆ ਰਾਹੁਲ ਗਾਂਧੀ ਨੂੰ, ਰਾਹੁਲ ਗਾਂਧੀ ਨੇ ਬੋਲਣਾ ਬੰਦ ਕਰਤਾ, ਰਾਹੁਲ ਗਾਂਧੀ ਨੇ ਬੋਲਣਾ ਬੰਦ ਕਰਤਾ ਅੰਬਾਨੀਆਂ ਬਾਰੇ, ਅਡਾਨੀਆਂ ਬਾਰੇ, ਕਿ ਮੈਨੂੰ ਦੱਸਿਆ ਜਾਵੇ ਕਿ ਅੰਬਾਨੀਆਂ ਨੇ ਅਡਾਨੀਆਂ ਨੇ ਕਿੰਨੀ ਮਨੀ, ਕਿੰਨਾ ਕਾਲਾ ਧਨ ਟੈਂਪੂ ਭਰ ਕੇ ਰਾਹੁਲ ਗਾਂਧੀ ਨੂੰ ਦਿੱਤਾ। ਤੁਸੀਂ ਸੁਣਿਆ ਬਿਆਨ? ਹੁਣ ਤੁਸੀਂ ਦੱਸੋ ਉਹਨਾਂ ਤੇ ਲਾਵੇ ਪੀ ਐਮ ਐਲ ਏ ਕਿ ਤੁਸੀਂ ਟੈਂਪੂ ਭਰ ਕੇ ਕਾਲਾ ਪੈਸਾ ਰਾਹੁਲ ਗਾਂਧੀ ਨੂੰ ਦਿੱਤਾ ਤੇ ਪੈਸਾ ਰਿਕਵਰ ਕਰੇ।
ਪ੍ਰਧਾਨ ਮੰਤਰੀ ਤਾਂ ਉਹੀ ਆ, ਈਡੀ ਉਹਦੇ ਕੋਲ ਆ, ਸੀਬੀਆਈ ਉਹਦੇ ਕੋਲ ਆ, ਪੁਲਿਸ ਉਹਦੇ ਕੋਲ ਆ, ਸਿਸਟਮ ਉਹਦੇ ਕੋਲ ਆ, ਏਜੰਸੀਆਂ ਉਹਦੇ ਕੋਲ ਆ। ਉਹ ਬਿਆਨ ਦੇ ਰਿਹਾ ਸਟੇਜ ਤੋਂ, ਅੰਬਾਨੀਆਂ ਨੂੰ ਅਡਾਨੀਆਂ ਨੂੰ ਅੰਦਰ ਕਰੇ ਜੇ ਤਾਕਤ ਆ ਉਹਦੇ 'ਚ। ਉਹ ਇੰਨਾ ਬਖਲਾ ਗਿਆ ਕਿ ਆਪਣੇ ਮਿੱਤਰਾਂ ਦੇ ਵੀ ਨਾਂ ਲੈਣ ਲੱਗ ਗਿਆ। ਸੋ ਇਹ ਉਹ ਬੰਦਾ ਜਿਹੜਾ ਆਪਣੀ ਜਾਨ ਬਚਾਉਣ ਦੇ ਚੱਕਰ 'ਚ ਸਾਰਿਆਂ ਨੂੰ ਸਮੁੰਦਰ 'ਚ ਸਿੱਟ ਸਕਦਾ ਵੀ ਇਕੱਲਾ ਮੈਂ ਬਚ ਜਾਵਾਂ। ਕਦੇ ਦੇਖਿਆ ਅੰਬਾਨੀ ਅਡਾਨੀ ਕਦੇ ਮੋਦੀ ਜੀ ਤੋਂ ਬਿਨਾਂ ਨਹੀਂ ਬੋਲਦੇ? ਮੋਦੀ ਦੇ ਪੈਰਾਂ 'ਚ ਗਿਰ ਗਿਰ ਕੇ ਸਾਰੀ ਉਮਰ ਕੱਢਤੀ ਉਹਨਾਂ ਨੇ ਦਸ ਸਾਲ। ਇਹ ਉਹਨਾਂ ਦੇ ਵੀ ਖਿਲਾਫ ਹੋ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਐਥੀਕਲੀ ਮੋਦੀ ਦਾ ਜਿਹੜਾ ਮਿਆਰ ਆ ਬਹੁਤ ਡਿੱਗ ਚੁੱਕਿਆ? ਕਿਤੇ ਜਾ ਕੇ ਤਾਂ ਰੁਕਣਾ ਚਾਹੀਦਾ। ਚਲੋ ਠੀਕ ਹੈ, ਤੁਸੀਂ ਇੱਕ ਧਰਮ ਨੂੰ ਨਫ਼ਰਤ ਕਰਦੇ ਹੋ, ਤੁਸੀਂ ਘੱਟ ਗਿਣਤੀਆਂ ਨੂੰ ਨਫ਼ਰਤ ਕਰਦੇ ਹੋ, ਸਮਝ ਆ ਗਈ। ਉਹ ਤੁਹਾਡੇ ਮਿੱਤਰ, ਉਹ ਤਾਂ ਹਿੰਦੂ ਨੇ, ਉਹ ਤਾਂ ਵਿਚਾਰੇ ਮੰਦਰਾਂ 'ਚ ਵੀ ਜਾਂਦੇ ਰਹੇ ਨੇ, ਜਿੱਥੇ ਤੁਸੀਂ ਬੁਲਾਇਆ ਹਿੰਦੂ ਧਰਮ ਦੀ ਪੂਜਾ ਵੀ ਕਰਦੇ ਰਹੇ ਨੇ। ਉਹਨਾਂ ਨੇ ਤਾਂ ਕਦੇ ਹਿੰਦੂ ਧਰਮ ਦੇ ਖਿਲਾਫ ਨਹੀਂ ਬੋਲਿਆ, ਉਹਨਾਂ ਨੇ ਤਾਂ ਕਦੇ ਦੇਸ਼ ਦੇ ਖਿਲਾਫ ਨਹੀਂ ਬੋਲਿਆ। ਚਲੋ ਇੱਕ ਵਪਾਰੀ ਦੇ ਤੌਰ ਤੇ ਦੇਖੀਏ, ਆਪਣਾ ਬਿਜ਼ਨਸ ਕਰਦੇ ਨੇ, ਸਰਕਾਰਾਂ ਤੋਂ ਫਾਇਦਾ ਲੈਂਦੇ ਨੇ, ਇਹ ਅਲੱਗ ਮੈਟਰ ਆ ਇੱਕ,
ਚਲੋ ਸਰਕਾਰ ਨੂੰ ਟੈਕਸ ਦਿੰਦੇ ਨੇ।
ਉਹ ਅਲੱਗ ਮੈਟਰ ਆ ਜੀ। ਹਰ ਵਪਾਰੀ ਨੇ ਕੰਮ ਕਰਨ ਦਾ ਆਪਣਾ ਤਰੀਕਾ, ਆਪਾਂ ਉਸ ਉਹਦੇ ਪਾਸੇ ਜਾਂਦੇ ਹੀ ਨਹੀਂ। ਪਰ ਮੋਦੀ ਉਹਨਾਂ ਦਾ ਨਾਮ ਲੈ ਕੇ ਬੋਲ ਰਿਹਾ, ਇਹਦਾ ਮਤਲਬ ਮੋਦੀ ਦੇ ਪੈਰ ਆ ਜਿਹੜੇ ਉਖੜ ਚੁੱਕੇ ਆ ਤੇ ਆਉਣ ਵਾਲਾ ਜਿਹੜਾ ਸਮਾਂ ਇਹ ਇੰਡੀਆ ਗਠਬੰਧਨ ਦਾ ਤੇ ਆਮ ਆਦਮੀ ਪਾਰਟੀ ਉਹਦੇ 'ਚ ਮੁੱਖ ਪਾਰਟੀ ਬਣ ਕੇ ਆਊਗੀ ਤੇ ਹੋ ਸਕਦਾ ਦੂਜੇ ਜਾਂ ਤੀਜੇ ਨੰਬਰ ਦੀ ਸਭ ਤੋਂ ਬੜੀ ਪਾਰਟੀ ਹੈ ਜਿਹੜੀ ਸਰਕਾਰ 'ਚ ਆਮ ਆਦਮੀ ਪਾਰਟੀ ਹੋਊਗੀ, ਜਿਹਦੇ 'ਚ ਸਾਡੇ ਜਿਹੜੇ ਐਮਪੀ ਸਾਹਿਬਾਨ ਚਾਹੇ ਪੰਜਾਬ 'ਚੋਂ ਬਣਨਗੇ ਜਾਂ ਬਾਕੀ ਦੇਸ਼ ਦੇ ਸੂਬਿਆਂ 'ਚ ਜਿੱਥੋਂ ਜਿੱਥੋਂ ਅਸੀਂ ਇਲੈਕਸ਼ਨ ਲੜਦੇ ਹਾਂ ਉੱਥੋਂ ਬਣਨਗੇ। ਸਾਡੇ ਘੱਟੋ ਘੱਟ ਚਾਰ ਪੰਜ ਬੰਦੇ, ਮੈਂ ਔਨ ਰਿਕਾਰਡ ਕਹਿ ਰਿਹਾ, ਚਾਰ ਪੰਜ ਸਾਡੇ ਮੈਂਬਰ ਆਫ ਪਾਰਲੀਮੈਂਟ ਨਵੀਂ ਸਰਕਾਰ 'ਚ ਮੰਤਰੀ ਹੋਣਗੇ।
ਰਸ਼ਪਿੰਦਰ ਜੀ, ਤੁਸੀਂ ਬਿਜੀ ਸ਼ਡਿਊਲ ਚੋਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਇਹ ਸੀਗੇ ਰਸ਼ਪਿੰਦਰ ਜੀ, ਉਹਨਾਂ ਨੇ ਆਪਣੀ ਪਾਰਟੀ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਸੋ ਇੰਟਰਵਿਊ ਕਿੱਦਾਂ ਦੀ ਲੱਗੀ ਤੁਹਾਡਾ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਦੀਦਾਰ ਗੁਰਨਾ ਜਲਦੀ ਤੁਹਾਡੇ ਨਾਲ ਨਵੇਂ ਮਹਿਮਾਨ ਨਾਲ ਹਾਜ਼ਰ ਹੋਵਾਂਗਾ। ਤਦ ਤੱਕ ਲਈ thank you.